ਗਹਿਰੀ ਰਾਤ ਦਾ ਹੈ। ਕਰੋੜਪਤੀ ਸੇਠ ਸੋਚੀਂ ਪਿਆ ਆਪਣੇ ਕਮਰੇ ਵਿੱਚ ਟਹਿਲ ਰਿਹਾ ਸੀ ਤੇ ਯਾਦ ਕਰ ਰਿਹਾ ਸੀ ਕਿ ਕਿਵੇਂ ਪੰਦਰਾਂ ਸਾਲ ਪਹਿਲਾਂ ਇਸੇ ਮੌਸਮ ਵਿੱਚ ਇੱਕ ਸ਼ਾਮ ਉਸਨੇ ਇੱਕ ਪਾਰਟੀ ਕੀਤੀ ਸੀ, ਜਿਸ ਵਿੱਚ ਕਈ ਤੇਜ਼ ਤਰਾਰ ਬੰਦੇ ਸ਼ਾਮਲ ਸਨ ਤੇ ਬੜੀ ਦਿਲਚਸਪ ਬਾਤਚੀਤ ਚੱਲ ਰਹੀ ਸੀ। ਗੱਲਾਂ ਗੱਲਾਂ 'ਚ ਗੱਲ ਪਤਾ ਨਹੀਂ ਕਿਵੇਂ ਤੇ ਕਦੋਂ ਸਜ਼ਾਏ ਮੌਤ ਤੇ ਆ ਪਹੁੰਚੀ। ਹਾਜ਼ਰ ਮਹਿਮਾਨਾਂ ਵਿੱਚੋਂ ਬਹੁਤੇ ਸਜ਼ਾਏ ਮੌਤ ਦੇ ਖਿਲਾਫ ਸਨ। ਖਿਲਾਫ ਬੋਲਣ ਵਾਲਿਆਂ ਵਿੱਚ ਬਹੁਤੇ ਜਰਨਲਿਸਟ ਅਤੇ ਵਕੀਲ ਸਨ। ਉਹਨਾਂ ਦਾ ਖਿਆਲ ਸੀ ਕਿ ਸਜ਼ਾ ਦਾ ਇਹ ਢੰਗ ਤਰੀਕਾ ਗੈਰ ਨੈਤਿਕ ਅਤੇ ਆਦਮਾਨਵੀ ਹੈ। ਖਾਸ ਤੌਰ ਤੇ ਈਸਾਈ ਰਾਜਾਂ ਲਈ ਤਾਂ ਇਹ ਬਿਲਕੁਲ ਹੀ ਗੈਰ ਵਾਜਬ ਹੈ। ਉਹਨਾਂ ਵਿੱਚੋਂ ਕੁਝ ਦੀ ਇਹ ਰਾਏ ਸੀ ਕਿ ਫਾਂਸੀ ਦੀ ਬਜਾਏ ਉਮਰ ਕੈਦ ਫਿਰ ਵੀ ਠੀਕ ਹੈ। ਉਹ ਯਾਦ ਕਰ ਰਿਹਾ ਸੀ ਕਿ ਕਿਵੇਂ ਉਸਨੇ ਬਹਿਸ ਵਿੱਚ ਸ਼ਾਮਲ ਹੁੰਦਿਆਂ ਸਾਫ਼ ਸ਼ਬਦਾਂ ਵਿੱਚ ਕਿਹਾ ਸੀ, "ਮੈਂ ਤੁਹਾਡੇ ਨਾਲ ਸਹਿਮਤ ਨਹੀਂ। ਭਾਵੇਂ ਕਿ ਦੋਹਾਂ ਹੀ ਸਜ਼ਾਵਾਂ ਦਾ ਕੋਈ ਨਿੱਜੀ ਤਜਰਬਾ ਨਹੀਂ ਮੈਨੂੰ, ਪਰ ਸਾਫ਼ ਜ਼ਾਹਰ ਹੈ ਕਿ ਸਜ਼ਾਏ ਮੌਤ ਉਮਰ ਕੈਦ ਨਾਲੋਂ ਜ਼ਿਆਦਾ ਬੁਰੀ ਮੌਤ ਮਾਰਨ ਵਾਲੀ।"